ਤੁਸੀਂ ਕੱਲ੍ਹ ਕੋਈ ਨਿਯੁਕਤੀ ਕੀਤੀ ਹੈ ਤੇ ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਅ, ਦੇਖੋ ਜੀ, ਪਾਰਟੀ ਵੱਲੋਂ ਪਿਛਲੇ ਦਿਨੋਂ ਨੌਜਵਾਨਾਂ ਨੂੰ ਜੁਆਇਨ ਕਰਾਇਆ ਗਿਆ ਸੀ ਤੇ ਉਹਦੇ ਵਿੱਚ ਹੀ ਅਰਸ਼ ਜੀ ਚਾਵਲਾ ਜੀ ਸਾਡੇ ਨਾਲ ਯੁਵਾ ਮੋਰਚਾ 'ਚ ਇਹਨਾਂ ਨੂੰ ਅਸੀਂ ਵਾਈਸ ਪ੍ਰੈਜ਼ੀਡੈਂਟ ਬਣਾਇਆ ਔਰ ਮੈਂ ਸਮਝਦਾ ਕਿ ਆਉਣ ਵਾਲੇ ਟਾਈਮ 'ਚ ਪਾਰਟੀ ਵਾਸਤੇ ਵਧੀਆ ਕੰਮ ਕਰਨਗੇ ਔਰ ਪਾਰਟੀ ਨੂੰ ਔਰ ਅੱਗੇ ਲੈ ਕੇ ਜਾਣਗੇ। ਔਰ ਮੈਂ ਇਹਨਾਂ ਨੂੰ ਮੁਬਾਰਕਬਾਦ ਦਿੰਦਾ ਕਿ ਭਾਰਤੀ ਜਨਤਾ ਪਾਰਟੀ ਨਾਲ ਜੁੜੇ ਨੇ ਔਰ ਇਹਨਾਂ ਨੂੰ ਵਿਸ਼ਵਾਸ ਦਿਵਾਉਂਦੇ ਆ ਕਿ ਇਹਨਾਂ ਦੇ ਨਾਲ ਭਾਰਤੀ ਜਨਤਾ ਪਾਰਟੀ ਮੋਢੇ ਨਾਲ ਮੋਢਾ ਲਾ ਕੇ ਹਮੇਸ਼ਾ ਖੜੀ ਹੈ ਔਰ ਖੜੀ ਰਹੇਗੀ।
ਅਰਸ਼ਦੀਪ ਸਿੰਘ ਜੀ, ਤੁਸੀਂ ਪਹਿਲਾਂ ਤੁਹਾਡਾ ਸੰਬੰਧ ਅਕਾਲੀ ਦਲ ਨਾਲ ਔਰ ਫੈਡਰੇਸ਼ਨ ਨਾਲ ਰਿਹਾ ਹੈ ਤੇ ਕੀ ਕਾਰਨ ਹੈ ਕਿ ਤੁਸੀਂ ਅੱਜ ਜਿਹੜੀ ਤੁਹਾਡੀ ਤੁਸੀਂ ਬਿਆਨ ਦਿੱਤਾ ਹੈ ਕਿ ਇਹ ਟਕਸਾਲੀ ਪਾਰਟੀ ਹੈ, ਅਕਾਲੀ ਦਲ ਮੇਰੇ ਪਰਿਵਾਰ ਦੇ ਬਜ਼ੁਰਗ ਇਹਦੇ ਚ ਰਹੇ ਹੈ, ਕੀ ਕਾਰਨ ਬਣਿਆ ਕਿ ਤੁਸੀਂ ਪਾਰਟੀ ਨੂੰ ਛੱਡਿਆ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਭ ਤੋਂ ਪਹਿਲੇ ਭਾਰਤੀ ਜਨਤਾ ਪਾਰਟੀ ਸੀਨੀਅਰ ਲੀਡਰਸ਼ਿਪ ਅਤੇ ਮੇਰੇ ਵੱਡੇ ਵੀਰ ਵਰੁਣ ਵਿੱਕੀ ਜੀ, ਜ਼ਿਲ੍ਹਾ ਪ੍ਰਧਾਨ ਯੁਵਾ ਮੋਰਚਾ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਮੈਨੂੰ ਇਸ ਕਾਬਲ ਸਮਝਿਆ ਤੇ ਬਹੁਤ ਵੱਡੀ ਜ਼ਿੰਮੇਵਾਰੀ ਦਿੱਤੀ ਹੈ। ਇਹਨਾਂ ਦਾ ਭਰੋਸਾ ਦਿਵਾਉਣਾ, ਮੈਂ ਇਸ ਚੋ- ਚੋਣਾਂ 'ਚ ਦਿਨ ਰਾਤ ਇੱਕ ਮਿਹਨਤ ਕਰਕੇ ਦਿਨੇਸ਼ ਬੱਬੂ ਜੀ ਨੂੰ ਲੋਕ ਸਭਾ 'ਚ ਜਿਤਾ ਕੇ ਭੇਜਾਂਗੇ। ਅਤੇ ਜੋ ਤੁਸੀਂ ਮੈਨੂੰ ਸਵਾਲ ਕੀਤਾ ਕਿ ਤੁਸੀਂ ਫੈਡਰੇਸ਼ਨ ਨਾਲ ਜੁੜੇ ਰਹੇ ਹੋ, ਅਕਾਲੀ ਦਲ ਟਕਸਾਲੀ ਆਗੂ ਦੇ, ਮੈਂ ਕਹਿਣਾ ਚਾਹੁੰਦਾ ਤੇ ਅਕਾਲੀ ਇੱਕ ਅਕਾਲੀ ਇਕੱਲਾ ਅਕਾਲੀ ਇਹਨਾਂ ਦਾ ਉਹ ਨਹੀਂ ਹੈ, ਬਾਦਲਾਂ ਦੀ ਕੋਈ ਫਰਮ ਨਹੀਂ ਹੈ, ਠੀਕ ਹੈ। ਅਕਾਲੀ ਦਲ ਜੋ ਆਈਡੀਓਲੋਜੀ ਚੱਲਦਾ ਸੀ, ਉਹ ਆਈਡੀਓਲੋਜੀ ਅੱਜ ਨਹੀਂ।